ਆਏ ਦਿਨ ਪੰਜਾਬ 'ਚ ਤੁਸੀਂ ਖਬਰਾਂ ਸੁਣਦੇ ਹੋਵੋਗੇ, ਠੱਗ ਏਜੰਟਾਂ ਵੱਲੋਂ ਆਮ ਲੋਕਾਂ ਨੂੰ ਲੁੱਟਿਆ ਜਾ ਰਿਹਾ ਹੈਗਾ। ਵੱਖ-ਵੱਖ ਜਿਹੜੇ ਪੰਜਾਬ ਦੇ ਜ਼ਿਲ੍ਹੇ ਆ, ਹਰ ਇੱਕ ਜ਼ਿਲ੍ਹੇ 'ਚ ਕੋਈ ਨਾ ਕੋਈ ਖਬਰ ਜਿਹੜੀ ਇਹੋ ਜਿਹੀ ਵਾਇਰਲ ਹੁੰਦੀ ਆ, ਜਿਹਦੇ ਵਿੱਚ ਦੱਸਿਆ ਜਾਂਦਾ ਵੀ ਏਜੰਟਾਂ ਵੱਲੋਂ ਜਿਹੜੇ ਆਮ ਲੋਕ ਆ ਉਹ ਠੱਗੇ ਜਾ ਰਹੇ ਆ। ਆ ਤੁਸੀਂ ਤਸਵੀਰ ਦੇਖ ਰਹੇ ਹੋ ਇਸ ਟਾਈਮ, ਇਹ ਬਟਾਲਾ ਤੋਂ ਆਏ ਅੰਮ੍ਰਿਤਸਰ 'ਚ ਕੁਝ ਲੋਕ ਨੇ ਕਿ ਬਟਾਲੇ ਦਾ ਇੱਕ ਏਜੰਟ ਆ ਜੋ ਕਿ ਇਹਨਾਂ ਦੇ ਪੈਸੇ ਮਾਰ ਕੇ ਬੈਠਾ ਹੋਇਆ ਹੈ ਤੇ ਉਹਨੇ ਠੱਗੀ ਮਾਰੀ ਹੈ। ਇਹਨਾਂ ਵੱਲੋਂ ਬਟਾਲਾ ਪੁਲਿਸ ਤੇ ਸ਼ਿਕਾਇਤ ਕਰਨ ਦੇ ਬਾਵਜੂਦ ਵੀ ਉਸ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ ਤੇ ਉਸ ਤੋਂ ਬਾਅਦ ਇਹਨਾਂ ਨੇ ਆਪਣਾ ਧਰਨੇ ਦਾ ਰੁਖ ਕੀਤਾ ਗਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਧਰਨੇ ਦਾ ਰੁਖ ਕਰਕੇ ਇਹ ਅੰਮ੍ਰਿਤਸਰ ਵਿੱਚ ਆ ਕੇ ਇਹਨਾਂ ਨੇ ਜਿਹੜਾ ਗਾ ਉਹ ਮੀਡੀਆ ਦਾ ਦਰਵਾਜ਼ਾ ਖਟਖਟਾਇਆ ਤੇ ਬਾਰਡਰ ਰੇਂਜ ਆਈਜੀ ਦੇ ਰਿਹਾਇਸ਼ ਅੱਗੇ ਇਹਨਾਂ ਨੇ ਜਿਹੜਾ ਧਰਨਾ ਲਾਇਆ ਸੀ। ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਇਹਨਾਂ ਦੀਆਂ ਮੰਗਾਂ ਹੈ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਤੇ ਸਾਡੇ ਜਿਹੜੇ ਪੈਸੇ ਆ, ਸਾਡੀ ਜਿਹੜੀ ਠੱਗੀ ਵੱਜੀ ਸਾਡੇ ਨਾਲ, ਉਹ ਸਾਨੂੰ ਪੈਸੇ ਜਿਹੜੇ ਦਿਵਾਉਣੇ ਚਾਹੀਦੇ ਆ ਸਰਕਾਰ ਨੂੰ। ਇਹ ਇਹਨਾਂ ਦੀ ਜਿਹੜੀ ਗੁਜ਼ਾਰਿਸ਼ ਆ। ਆਓ ਸੁਣਦੇ ਆ ਕੀ ਕਹਿਣਾ ਇਹਨਾਂ ਦਾ।
ਨੂੰ ਨਿਆਂ ਦਿਓ, ਨਿਆਂ ਦਿਓ, ਨਿਆਂ ਦਿਓ ਠੱਗ ਏਜੰਟਾਂ ਨੂੰ।
ਪ੍ਰੋਟੈਸਟ ਕੀਤਾ ਜਾ ਰਿਹਾ ਜੀ ਦਫ਼ਤਰ ਦੇ ਬਾਹਰ।
ਹਾਂਜੀ, ਮੈਂ ਚਰਨਦੀਪ ਸਿੰਘ ਭਿੰਡਰ, ਇਹ ਲੋਕ ਇਨਸਾਫ ਪਾਰਟੀ ਆਗੂ ਦੇ ਨਾਲ ਮੈਂ ਸਮਾਜ ਸੇਵੀ। ਇਹ ਮਸਲਾ ਹੈਗਾ ਵਾ ਠੱਗ ਏਜੰਟਾਂ ਦੇ ਨਾਲ ਸੰਬੰਧਿਤ, ਜੋ ਕਿ ਬੜੇ ਸਾਲਾਂ ਤੋਂ ਪਿਛਲੀਆਂ ਸਰਕਾਰ, ਜਿਹੜੀਆਂ ਪੰਜੀਆਂ ਸਾਲਾਂ ਦੀਆਂ ਸਰਕਾਰਾਂ ਵਾ, ਉਹਨਾਂ ਦੀਆਂ ਨਲਾਇਕੀਆਂ ਕਰਕੇ ਜਿਹੜੇ ਠੱਗ ਏਜੰਟ ਆ ਅੱਜ ਪੰਜਾਬ ਦੇ ਵਿੱਚ ਹਰ ਗਲੀ ਮੁਹੱਲੇ ਵਿੱਚ ਜਿਹੜੇ ਪਨਪ ਪਏ ਆ। ਹਰ ਗਲੀ ਮੁਹੱਲੇ ਦੇ ਵਿੱਚ ਇਹਨਾਂ ਦੇ ਦਫ਼ਤਰ ਖੁੱਲ੍ਹੇ ਆ। ਇੱਕ ਇੱਕ ਦਫ਼ਤਰ ਨਹੀਂ ਖੁੱਲ੍ਹਿਆ, ਇੱਕ ਠੱਗ ਏਜੰਟ ਨੇ ਆਪਣੇ ਕਰਮਚਾਰੀਆਂ ਦੇ ਨਾਂ ਤੇ ਲਾਇਸੈਂਸ ਲੈ ਕੇ ਅਲੱਗ-ਅਲੱਗ ਕਸਬਿਆਂ ਦੇ ਵਿੱਚ ਖੋਲ੍ਹੇ ਹੋਏ ਆ। ਇਹ ਇੱਕ ਏਜੰਟ ਹੈਗਾ ਮੋਹਨ ਸਿੰਘ ਮੋਹਣੀ, ਇਹ ਰਹਿਣ ਵਾਲਾ ਹੈਗਾ ਬਟਾਲੇ ਦਾ, ਉਮਰਪੁਰੇ ਤੋਂ।
ਬਟਾਲੇ ਉਮਰਪੁਰੇ ਤੋਂ।
ਇਹਨੇ ਠੱਗੀਆਂ ਮਾਰਨੀਆਂ ਸ਼ੁਰੂ ਕੀਤੀਆਂ ਬਟਾਲੇ ਸ਼ਹਿਰ ਤੋਂ। ਪੰਜਾਬ ਪੁਲਿਸ ਦੀ ਤੇ ਪ੍ਰਸ਼ਾਸਨ ਦੀ ਮਿਲੀਭੁਗਤ ਨਾਲ ਇਹਦਾ ਹੌਸਲਾ ਵੱਧਦਾ ਗਿਆ। ਇਹਨੇ ਅੰਮ੍ਰਿਤਸਰ ਦੇ ਦਬੁਰਜੀ ਵਿੱਚ ਦੋ ਸਾਲ ਪਹਿਲਾਂ ਦਫ਼ਤਰ ਖੋਲ੍ਹ ਕੇ ਠੱਗੀਆਂ ਮਾਰੀਆਂ। ਇਸੇ ਤੁਹਾਡੇ ਮੀਡੀਆ ਦੀ ਬਦੌਲਤ ਤੇ ਰੋਸ ਧਰਨਿਆਂ ਦੇ ਬਦੌਲਤ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਨੇ ਇੱਥੇ ਪਿਛਲੇ ਸਾਲ ਬੜੇ ਜ਼ੋਰ ਨਾਲ ਕਾਰਵਾਈ ਕਰਕੇ ਪਰਚਾ ਦਰਜ ਕੀਤਾ, ਜੋ ਕਿ ਹੁਣ ਨਿਆਂਇਕ ਹਿਰਾਸਤ ਦੇ ਵਿੱਚ ਆ। ਇਹ ਲੋਕ ਹੈਗੇ ਨੇ ਸੰਬੰਧਿਤ ਬਟਾਲੇ ਦੇ ਨਾਲ। ਬਟਾਲੇ ਨਾਲ ਸੰਬੰਧਿਤ ਲੋਕ ਪਿਛਲੇ ਦੋ ਢਾਈ ਸਾਲਾਂ ਤੋਂ ਬਟਾਲੇ ਐਸਐਸਪੀ ਦੇ ਦਫ਼ਤਰ ਦੇ ਫੇ- ਫੇਰੇ ਮਾਰ-ਮਾਰ ਕੇ ਹੰਭ ਚੁੱਕੇ ਆ। ਉੱਥੋਂ ਦਾ ਜਿਹੜਾ ਈਓ ਵਿੰਗ ਆ, ਉਹ ਉਹਨੂੰ ਏਜੰਟ ਨੂੰ ਸੱਦ ਕੇ ਚਾਹ ਪਿਆਉਂਦਾ, ਠੰਡੇ ਪਿਆਉਂਦਾ, ਕੋਲਡ ਡਰਿੰਕ ਪਿਆਉਂਦਾ ਤੇ ਸ਼ਾਬਾਸ਼ੇ ਦੇ ਕੇ ਘਰ ਭੇਜ ਦਿੰਦਾ ਵਾ, ਜਿੰਨੇ ਕਿ ਅਜੇ ਇਹਨਾਂ ਦੇ ਹੱਕ ਵਿੱਚ ਕੋਈ ਵੀ ਕਾਰਵਾਈ ਜਿਹੜੀ ਉਹਦੇ ਏਜੰਟ ਦੇ ਖਿਲਾਫ ਨਹੀਂ ਕੀਤੀ। ਮਤਲਬ ਖਾਸ ਜਿਹੜਾ ਕਿ ਪ੍ਰਸ਼ਾਸਨ ਦਾ, ਸਰਕਾਰ ਦਾ, ਇਹ ਠੱਗ ਏਜੰਟਾਂ ਦਾ ਇੱਕ ਨੈਕਸਸ ਬਣਿਆ ਹੋਇਆ ਵਾ। ਹੁਣ ਇਹ ਪੀੜਤ ਲੋਕ ਜਿਹੜੇ ਆ ਬਟਾਲੇ ਨਾਲ ਸੰਬੰਧਿਤ ਆ, ਇਹ ਅੱਜ ਅੱਕ ਕੇ ਹਾਰ ਕੇ ਆਈਜੀ ਸਾਹਿਬ ਬਾਰਡਰ ਰੇਂਜ ਦੇ ਦਫ਼ਤਰ ਦੇ ਅੱਗੇ ਧਰਨਾ ਮਾਰਨ ਆਏ ਆ ਕਿ ਐਸਐਸਪੀ ਦਫ਼ਤਰ ਬਟਾਲੇ ਸਾਡੀ ਸੁਣਵਾਈ ਕੋਈ ਨਹੀਂ ਹੋ ਰਹੀ ਇਹਨਾਂ ਲੋਕਾਂ ਦੀ।
ਆਈਜੀ ਬਾਰਡਰ ਰੇਂਜ ਇਹਨਾਂ ਦੀ ਬਾਂਹ ਫੜ ਕੇ ਉਹ ਠੱਗ ਏਜੰਟ ਦੇ ਖਿਲਾਫ ਕਾਰਵਾਈ ਕਰਕੇ ਇਹਨਾਂ ਦਾ ਜੋ ਕਾਰਵਾਈ ਕਰਨ, ਜਿਹੜਾ ਇਹਨਾਂ ਦੇ ਨਾਲ ਤੇ ਠੱਗੀਆਂ ਮਾਰਨੀਆਂ ਮਾਰਨੀਆਂ ਸੀ। ਇਹ ਅਸ਼ੋਕ ਕੁਮਾਰ ਬਟਾਲੇ ਦੇ ਆ, ਗਰੀਬ ਬੰਦੇ ਆ, ਇਹ ਉਹਦੇ ਇੰਪਲਾਈ ਰਹੇ ਏਜੰਟ ਦੇ, ਦੋ ਤਿੰਨ ਮਹੀਨੇ ਚਾਹ ਪਾਣੀ ਪਿਆਉਂਦੇ ਰਹੇ ਉੱਥੇ ਐਜ ਏ ਪੀਐਨ, ਇਹਨਾਂ ਦੀ ਤਨਖਾਹ ਤੱਕ ਨਹੀਂ ਦਿੱਤੀ। ਜਿਹੜੇ ਲੋਕਾਂ ਨਾਲ ਦੇ ਠੱਗੀਆਂ ਮਾਰਦੇ ਵੱਡੇ ਗਵਾਹ ਹੈਗੇ ਮੌਕੇ ਦੇ, ਕਿ ਇਹਨਾਂ ਦੇ ਸਾਹਮਣੇ ਇਹਨਾਂ ਦੇ ਸਾਹਮਣੇ ਕਿੰਨੇ ਲੋਕਾਂ ਦੇ ਨਾਲ ਲੱਖਾਂ ਦੀਆਂ ਠੱਗੀਆਂ ਮਾਰੀਆਂ ਗਈਆਂ, ਕਿੱਦਾਂ ਦੇ ਸਬਜ਼ੀ ਖਵਾ ਖਾ ਕੇ ਲੋਕਾਂ ਨੂੰ ਬਾਹਰ ਭੇਜਿਆ ਗਿਆ। ਜਿਹੜੇ ਇਹੋ ਜਿਹੇ ਵੱਡੇ ਕਰੋੜਾਂ ਰੁਪਈਆ ਕਮਾ ਕੇ ਠੱਗ ਏਜੰਟ, ਜਿਨ੍ਹਾਂ ਨੇ ਚੰਡੀਗੜ੍ਹ ਵਰਗੇ ਸ਼ਹਿਰਾਂ ਦੇ ਵਿੱਚ ਪ੍ਰਾਪਰਟੀਆਂ ਬਣਾਈਆਂ ਵਾ, ਇਹੋ ਜਿਹੇ ਬੰਦਿਆਂ ਦੀ ਤਨਖਾਹ ਤੱਕ ਨਹੀਂ ਦੇਣ ਡਏ ਤੇ ਪੰਜਾਬ ਪੁਲਿਸ ਹੁਣ ਵੀ ਉਹਨਾਂ ਦੇ ਕੋਈ ਕਾਰਵਾਈ ਨਹੀਂ ਕਰਨ ਡਈ। ਆਹ ਜਿਹੜੀ ਕਾਰਵਾਈ ਅੰਮ੍ਰਿਤਸਰ ਹੋਈ ਆ, ਦੋ ਸਾਲ ਬਾਅਦ ਹੋਈ ਆ। ਮਾਰਚ ਦੋ ਹਜ਼ਾਰ ਬਾਈ ਦੇ ਵਿੱਚ ਪਹਿਲਾ ਧਰਨਾ ਸੀ ਪੁਲਿਸ ਕਮਿਸ਼ਨਰ ਦਫ਼ਤਰ, ਆਹ ਦੇਖੋ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਦਫ਼ਤਰ ਅੰਮ੍ਰਿਤਸਰ ਧਰਨਾ ਮਾਰਿਆ ਸੀਗਾ। ਆਹ ਧਰਨਾ ਹੀ ਬਾਹਰ ਵਾਲੇ ਮਾਰੇ ਆ। ਧਰਨੇ ਪ੍ਰਦਰਸ਼ਨਾਂ ਦੇ ਬਾਵਜੂਦ ਵੀ ਬਟਾਲਾ ਦੀ ਪੁਲਿਸ ਜਿਹੜੀ ਆ ਅੱਜ ਤੱਕ ਟੱਸ ਤੋਂ ਮਸ ਨਹੀਂ ਹੋਈ। ਈਓ ਵਿੰਗ ਜਿਹੜਾ ਵਾ, ਈਓ ਵਿੰਗ ਦਾ ਉਹ ਏਜੰਟ ਮੋਹਨ ਸਿੰਘ ਮੋਹਨ ਜਿਹੜਾ ਇੱਕ ਗੈਸਟ ਬਣਿਆ ਹੋਇਆ ਵਾ, as a guest E O wing Batala ਦੇ ਵਿੱਚ ਆਉਂਦਾ ਵਾ, ਚਾਹ ਪਾਣੀ ਪੀ ਕੇ, ਕੋਲਡ ਠੰਡੇ ਪੀ ਕੇ ਉੱਥੋਂ ਚਲਾ ਜਾਂਦਾ ਵਾ। ਜੋ ਸਾਫ਼ ਕਲੀਅਰ ਹੋਣ ਡਿਆ ਵਾ ਕਿ ਸਾਰਾ ਪੁ- ਪੁਲਿਸ ਈਓ ਵਿੰਗ Batala, Punjab ਪੁਲਿਸ ਬਟਾਲਾ ਜ਼ਿਲ੍ਹਾ ਦੀ ਮਿਲੀ ਭੁਗਤ ਦੇ ਨਾਲ ਇਹ ਸਾਰਾ ਜਿਹੜੀਆਂ ਠੱਗੀਆਂ ਮਾਰ ਰਿਹਾ ਵਾ। ਹੁਣ ਇਹਨੇ ਤਾਜ਼ਾ ਏਜੰਟ ਦਫ਼ਤਰ ਖੋਲ੍ਹਿਆ ਹੋਇਆ ਵਾ ਨਿਊ ਅੰਮ੍ਰਿਤਸਰ ਦੇ ਵਿੱਚ। ਕਿਹੜੇ ਕਿਹਦੇ ਨਾਂ ਤੇ ਖੋਲ੍ਹਿਆ ਕੰਪਨੀ ਦੇ? ਵਰਲਡ ਵੀਜ਼ਾ ਹੱਬ। ਨਿਊ ਅੰਮ੍ਰਿਤਸਰ ਜਾ ਕੇ ਵੇਖ ਲਓ, ਦਫ਼ਤਰ ਖੁੱਲ੍ਹਾ ਵਾ। ਜਿੱਦਣ ਇਹਨੂੰ ਗ੍ਰਿਫਤਾਰ ਕੀਤਾ ਉਦੋਂ ਦਾ ਉੱਥੇ ਲੋਕ ਲੱਗੇ ਆ। ਮਤਲਬ ਬਾਦਸਤੂਰ ਅੱਜ ਵੀ ਉਹਦੀਆਂ ਠੱਗੀਆਂ। ਉਹ ਭਾਈ ਸਾਹਿਬ ਟਾਂਡੇ ਤੋਂ ਨੇ, ਉਹਨਾਂ ਉਹਨਾਂ ਨੂੰ ਬਟਾਲੇ ਠ- ਬਟਾਲੇ ਠੱਗੀ ਮਾਰੀ ਉਹਨਾਂ ਦੇ ਨਾਲ ਵੀ। ਮਤਲਬ ਆਲ ਪੰਜਾਬ ਕੇ ਪੰਜਾਬ ਦੀਆਂ ਬਾਹਰਲੀਆਂ ਸਟੇਟਾਂ ਤੋਂ ਵੀ ਇਹ ਬੰਦਾ ਬਾਰ-ਬਾਰ ਜਾ ਕੇ ਠੱਗੀਆਂ ਮਾਰ ਰਿਹਾ ਵਾ। ਤੇ ਸਾਡਾ ਪ- ਪੰਜਾਬ ਪੁਲਿਸ ਤੇ ਸਾਡਾ ਪੰਜਾਬ ਸਰਕਾਰ ਜਿਹੜਾ ਵਾ ਹੁਣ ਵਾਲਾ ਨਹੀਂ, ਪਿਛਲੀ ਵੀ ਮੈਂ ਕਹਿੰਦਾ ਪਿਛਲੇ ਪੱਚੀ ਸਾਲ ਦੀਆਂ ਸਰਕਾਰਾਂ ਜਿਹੜੀਆਂ ਵਾ ਉਹਨਾਂ ਦੀਆਂ ਨਲਾਇਕੀਆਂ ਵਾ ਕਿ ਜਿਹੜੇ ਪੰਜਾਬ ਦੇ ਬੇਰੁਜ਼ਗਾਰ ਬੱਚੇ ਜਿਹੜੇ ਇੱਕ ਦੇ ਬੇਰੁਜ਼ਗਾਰੀ ਕਾਰਨ ਸਤਾਏ ਹੋਏ ਆ, ਦੂਜੇ ਇਹਨਾਂ ਦੀਆਂ ਜ਼ਮੀਨ ਜਾਇਦਾਦਾਂ ਆਪਣੀਆਂ ਵੇਚ ਕੇ ਇਹਨਾਂ ਦੀਆਂ ਠੱਗੀਆਂ ਦੇ ਸਤਾਏ ਹੋਏ ਆ।
ਹੁਣ ਅੱਜ ਤਰੀਕੇ ਦਾ ਅੱਜ ਇਹਨਾਂ ਕੋਈ ਆਸ਼ਵਾਸਨ ਲੈ ਕੇ ਜਾਓ।
ਅੱਜ ਅਸੀਂ ਇਹਨਾਂ ਨੂੰ, ਇਹਨਾਂ ਪੀੜਤਾਂ ਦੇ ਆਪਾਂ ਇਹਨਾਂ ਨੂੰ ਬਿਆਨ ਕਰਾਵਾਂਗੇ, ਦਰਖਾਸਤਾਂ ਆਈਜੀ ਸਾਹਿਬ ਨੂੰ ਦਵਾਵਾਂਗੇ ਤੇ ਆਈਜੀ ਸਾਹਿਬ ਦੇ ਜੋ ਇੱਥੇ ਕਰਮਚਾਰੀ ਇੰਸਪੈਕਟਰ ਹੋਣਗੇ, ਉਹਨਾਂ ਦੇ ਰੀਡਰ ਹੋਣਗੇ, ਉਹਨਾਂ ਕੋਲੋਂ ਅਲਟੀਮੇਟ ਲਵਾਂਗੇ ਕਿ ਤੁਸੀਂ ਬਟਾਲੇ ਨਾਲ ਸੰਬੰਧਿਤ ਜਿਹੜੇ ਲੋਕ ਨੇ, ਜਿਹੜੀ ਠੱਗ- ਠੱਗੀ ਬਟਾਲੇ ਵੱਜੀ ਆ, ਉਹ ਵੀ ਜੁਰੀਡਿਕਸ਼ਨ ਜਿਹੜੀ ਆ ਉਹ ਆਈਜੀ ਆਈਜੀ ਸਾਹਿਬ ਬਟਾ ਬਾਰਡਰ ਰੇਂਜ ਅੰਮ੍ਰਿਤਸਰ ਦੀ ਪੈਂਦੀ ਆ। ਇਸ ਵਾਸਤੇ ਇਹਨਾਂ ਕੋਲੋਂ ਹੀ ਅਪੀਲ ਕਰਾਂਗੇ ਨਾਲ ਤੇ ਅਗਲਾ ਪ੍ਰੋਗਰਾਮ ਫਿਰ ਉਲੀਕਾਂਗੇ ਜੇ ਫਿਰ ਵੀ ਉਹਨਾਂ ਨੂੰ ਇਨਸਾਫ ਨਹੀਂ ਮਿਲੂਗਾ।
ਠੀਕ ਹੈ।
ਕਰਦੇ ਸੀ, ਇਹਨਾਂ ਦੀ ਕੀ ਡਿਮਾਂਡ ਸੀ, ਕੀ ਮੰਗਾਂ ਸੀ ਇਹਨਾਂ ਦੀਆਂ?
ਇਹਨਾਂ ਨੇ ਜ਼ਬਾਨੀ ਦੱਸਿਆ ਕਿ ਉਹ ਬਟਾਲੇ ਦਾ ਏਜੰਟ ਹੈ ਅਤੇ ਉਹ ਕਾਫੀ ਇਹਨਾਂ ਨਾਲ ਠੱਗੀ ਠੁੱਗੀ ਮਾਰ ਕੇ ਅਤੇ ਉਹਨਾਂ ਨੇ ਜਾਅਲੀ ਵੀਜ਼ੇ ਦਿੱਤੇ ਹੋਏ ਆ ਅਤੇ ਉਹਦੀ ਇਨਕੁਆਇਰੀ ਜਿਹੜੀ ਆ ਬਟਾਲੇ ਚੱਲ ਰਹੀ ਹੈ। ਇੱਥੇ ਸਾਡੇ ਕੋਲ ਇਹ ਲਿਖਤੀ ਦਰਖਾਸਤ ਨਹੀਂ ਕੋਈ ਲੈ ਕੇ ਆਏ ਅਤੇ ਅਸੀਂ ਇਹਨਾਂ ਨੂੰ ਕਿਹਾ ਵੀ ਤੁਸੀਂ ਲਿਖਤੀ ਦਰਖਾਸਤ ਦਿਓ ਅਤੇ ਅਸੀਂ ਜਿਹੜੀ ਆ ਉਹ ਡੀ I ਸਾਹਿਬ ਨੂੰ ਮਿਲਾ ਕੇ ਇਹਨਾਂ ਨੂੰ ਅਤੇ ਉੱਥੇ ਬਣਦੀ ਕਾਨੂੰਨੀ ਕਾਰਵਾਈ ਕਰਵਾ ਦਾਂਗੇ।
ਸਰ, ਤੁਹਾਡੇ ਵੱਲੋਂ ਆਸ਼ਵਾਸਨ ਦਵਾਇਆ ਗਿਆ ਜੀ ਇਹਨਾਂ ਨੂੰ?
ਬਿਲਕੁਲ ਜੀ, ਬਿਲਕੁਲ, ਜੋ ਜਾਇਜ਼ ਮਤਲਬ ਕਾਨੂੰਨੀ ਕਾਰਵਾਈ ਬਣਦੀ ਅਸੀਂ ਕਰਾਵਾਂਗੇ ਜੀ।
ਠੀਕ ਹੈ ਜੀ।
ਤੁਹਾਡੇ ਨੂੰ ਮਿਲ ਕੇ ਕੀ ਆਸ਼ਵਾਸਨ ਤੁਹਾਨੂੰ ਦਵਾਇਆ ਗਿਆ ਜੀ?
ਆਈਜੀ ਬਾਰਡਰ ਰੇਂਜ ਦੇ ਰੀਡਰ ਸਾਹਿਬ ਨੇ ਸਾਨੂੰ ਆਸ਼ਵਾਸਨ ਦਵਾਇਆ, ਉਹਨਾਂ ਨਾਲ ਸਾਡੀ ਗੱਲ ਕਰਵਾਈ ਆ ਤੇ ਸੋਮਵਾਰ ਦੀ ਅਪੁਆਇੰਟਮੈਂਟ ਦਵਾਈ ਆਈਜੀ ਸਾਹਿਬ ਦੀ ਕਿ ਸੋਮਵਾਰ ਜਿੰਨੇ ਵੀ ਬਟਾਲਾ ਨਾਲ ਸੰਬੰਧਿਤ ਪੀੜਤ ਨੇ, ਜਿਨ੍ਹਾਂ ਦੇ ਨਾਲ ਬਟਾਲਾ ਜੁਰੀਡਿਕਸ਼ਨ ਦੇ ਵਿੱਚ ਠੱਗੀਆਂ ਵੱਜੀਆਂ, ਚਾਹੇ ਉਹ ਵਾਸੀ ਟਾਂਡੇ ਦੇ ਨੇ, ਚਾਹੇ ਉਹ ਸ੍ਰੀ ਹਰਗੋਬਿੰਦਪੁਰ ਸਾਹਿਬ ਦੇ ਨੇ, ਚਾਹੇ ਉਹ ਬਟਾਲਾ ਸ਼ਹਿਰ ਨਾਲ ਸੰਬੰਧਿਤ ਨੇ, ਉਹਨਾਂ ਸਾਰਿਆਂ ਦੀਆਂ ਦਰਖਾਸਤਾਂ ਜਿਹੜੀਆਂ ਵਾ ਆਈਜੀ ਸਾਹਿਬ ਸੋਮਵਾਰ ਲੈਣਗੇ ਤੇ ਐਸਐਸਪੀ ਬਟਾਲਾ ਨੂੰ ਮਾਰਕ ਕਰਕੇ ਤੇ ਆਪਣੀ ਨਿਗਰਾਨੀ ਹੇਠ ਉਹਨਾਂ ਦੇ ਉੱਤੇ ਉਹਦੇ ਉੱਤੇ ਜਿਹੜੀ ਆ ਕਾਰਵਾਈ ਕਰਵਾਉਣਗੇ।
ਤੁਹਾਨੂੰ ਸਰ ਆਸ਼ਵਾਸਨ ਦਵਾਇਆ ਗਿਆ ਜੀ ਹੁਣ ਤੁਹਾਡੇ ਵੱਲੋਂ?
ਅੱਜ ਸਾਨੂੰ ਆਸ਼ਵਾਸਨ ਇਹ ਦਵਾਇਆ ਗਿਆ ਵਾ ਕਿ ਆਈਜੀ ਸਾਹਿਬ ਬਾਰਡਰ ਰੇਂਜ ਜਿਹੜੇ ਅੰਮ੍ਰਿਤਸਰ ਨੇ, ਇਹ ਬਟਾਲਾ ਪੁਲਿਸ ਨੂੰ ਹਦਾਇਤ ਕਰਕੇ ਕਿ ਇਹ ਜਿਹੜਾ ਜਿਹੜੀ ਕਾਰਵਾਈ ਬਟਾਲੇ ਦੀ ਪੈਂਡਿੰਗ ਪਈ ਹੋਈ ਆ, ਜਿਹੜੇ ਉਹਨੇ ਏਜੰਟ ਨੇ ਬਟਾਲੇ ਸ਼ਹਿਰ ਦੇ ਵਿੱਚ ਬਹਿ ਕੇ ਠੱਗੀਆਂ ਮਾਰੀਆਂ ਵਾ, ਜੋ ਕਿ ਜੁਰੀਡਿਕਸ਼ਨ ਬਟਾਲਾ ਐਸਐਸਪੀ ਦੀ ਪੈਂਦੀ ਆ, ਉਹਦੇ ਉੱਤੇ ਪੂਰਨ ਕਾਰਵਾਈ ਅਸੀਂ ਕਰਾਂਗੇ। ਤੇ ਅਸੀਂ ਉਹਨਾਂ ਦੇ ਆਸ਼ਵਾਸਨ ਦੇ ਉੱਤੇ ਜਿਹੜਾ ਉੱਥੋਂ ਆਪਾਂ ਧਰਨਾ ਅੱਜ ਚੁੱਕਿਆ ਵਾ ਤੇ ਆਪਾਂ ਇੱਕ ਹਫ਼ਤਾ ਦੋ ਹਫ਼ਤੇ ਵੇਟ ਕਰਾਂਗੇ ਕਿ ਉਹ ਆਪਣੀ ਇਨਕੁਆਇਰੀ ਕਰਕੇ ਉੱਤੇ ਕੀ ਕਾਰਵਾਈ ਕਰਦੇ ਆ, ਨਹੀਂ ਤੇ ਫਰਦਰ ਫੇਰ ਤੁਹਾਡੀ ਸਹਾਇਤਾ ਦੇ ਨਾਲ ਆਪਾਂ ਜਿਹੜਾ ਵਾ ਇਹਨਾਂ ਦਾ ਆਪਾਂ ਜਿਹੜੀ ਆਵਾਜ਼ ਉਠਾਵਾਂਗੇ।
ਤੇ ਜੇ ਤੁਹਾਡਾ ਕੀ ਹੋਊਗਾ?
ਅਗਲਾ ਕਦਮ ਫੇਰ ਇੱਕ ਵਾਰ ਤੇ ਆਈਜੀ ਬਾਰਡਰ ਰੇਂਜ ਸਾਹਿਬ ਦੇ ਧਰਨਾ ਰੱਖਾਂਗੇ, ਉਹ ਮਤਲਬ ਲੰਬੇ ਸਮੇਂ ਦਾ ਧਰਨਾ ਰੱਖਾਂਗੇ ਤੇ ਜਿਹੜਾ ਵਾ ਫੇਰ ਇਹਨਾਂ ਨੂੰ ਜਿਹੜਾ ਵਾ ਜਿਹੜੇ ਪੀੜਤ ਆ ਇਹਨਾਂ ਦੇ ਮਤਲਬ ਇਹਨਾਂ ਨੂੰ ਅੰਜਾਮ ਤੱਕ ਇਹਨਾਂ ਨੂੰ ਜਿਹੜਾ ਇਨਸਾਫ ਦਵਾ ਕੇ ਅੰਜਾਮ ਤੱਕ ਪਹੁੰਚਾ ਕੇ ਫੇਰ ਹੀ ਘਰ ਬੈਠਾਂਗੇ।
ਠੀਕ ਹੈ ਜੀ।